YouTube channel KUDRAT DE VARDAN ਔਰ FB ਪਰਿਵਾਰ ਦੇ ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਦੋਸਤੋ, ਪਹਿਲੀ ਅਪੀਲ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਕੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਇਹ ਕਿਵੇਂ ਦੀ ਲੱਗੀ ਵੀਡੀਓ, ਜਾਣਕਾਰੀ ਕਿਵੇਂ ਦੀ ਲੱਗੀ, ਕਿਉਂਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਵਧੀਆ ਤਰੀਕੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇਸ ਦਾਲ ਦੀ। ਦਾਲਾਂ ਦਾ ਜਿੱਥੇ ਜ਼ਿਕਰ ਆਉਂਦਾ ਹੈ ਤਾਂ ਅੱਜ ਕੱਲ੍ਹ ਦਾ ਜਿਵੇਂ ਸਾਡਾ ਰਹਿਣ ਖਾਣ ਪੀਣ ਹੋ ਗਿਆ ਤੇ ਉਹਦੇ ਵਿੱਚ ਕੀ ਹੁੰਦਾ ਹੈ, ਖਾਸ ਕਰਕੇ ਯੂਰਿਕ ਐਸਿਡ ਵਗੈਰਾ ਜਦੋਂ ਵੱਧ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਦਾਲਾਂ ਔਰ ਦੁੱਧ ਤੋਂ ਬਣੇ ਪਦਾਰਥ ਹੈ ਜਿਹੜੇ ਉਹ ਮਨ੍ਹਾ ਕਰ ਦਿੱਤੇ ਜਾਂਦੇ ਆ। ਕਹਿਣ ਤੋਂ ਭਾਵ ਕਿ ਪ੍ਰੋਟੀਨ ਯੁਕਤ ਪਦਾਰਥ ਘੱਟ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ, ਤਾਂ ਜਿਹਦੇ ਵਿੱਚ ਦਾਲਾਂ 'ਤੇ ਕੱਟ ਲੱਗ ਜਾਂਦਾ ਹੈ ਤੇ ਉਹਦੇ ਨਾਲ ਕੀ ਹੁੰਦਾ ਹੈ, ਸਾਨੂੰ ਜੋ ਖੁਰਾਕੀ ਤੱਤ ਇਹਨਾਂ ਤੋਂ ਮਿਲਣੇ ਸੀ ਉਹ ਬੰਦ ਹੋ ਜਾਂਦੇ ਆ। ਅਸੀਂ ਦਵਾਈਆਂ 'ਤੇ ਨਿਰਭਰ ਹੁੰਦੇ, ਇੱਕ ਬਿਮਾਰੀ ਬੰਦ ਕਰਦੇ ਕਰਦੇ ਚਾਰ ਹੋਰ ਸ਼ੁਰੂ ਹੋ ਜਾਂਦੀਆਂ। ਤਾਂ ਜਿੱਥੇ ਦੁੱਧ ਦੀ ਉਪਲਬਧਤਾ ਨਹੀਂ ਹੈਗੀ ਆ, ਦੁੱਧ ਨਹੀਂ ਜਿੱਥੇ ਪਹੁੰਚ ਸਕਦਾ, ਤੇ ਉੱਥੇ ਦਾਲਾਂ ਜਿਹੜੀਆਂ ਜਾਂ ਇਹ ਕਹਿ ਲਓ ਸਸਤੇ ਦੇ ਵਿੱਚ ਸਾਨੂੰ ਪ੍ਰੋਟੀਨ ਔਰ potassium, iron, calcium, vitamins, folic acid, sodium ਵਰਗੇ ਖੁਰਾਕੀ ਤੱਤ ਆ ਜਿਹੜੇ ਇਹ ਸਸਤੇ ਦੇ ਵਿੱਚ ਮੁਹੱਈਆ ਜਿਹੜੇ ਦਾਲਾਂ ਕਰਵਾਉਂਦੀਆਂ, ਤੇ ਉਹਦੇ 'ਚ ਵੱਡਾ ਹਿੱਸਾ ਜਿਹੜਾ ਮੂੰਗ ਦਾ ਹੀ ਆਉਂਦਾ ਹੈ। ਸੋ ਇਹਨੂੰ ਕਿਵੇਂ ਅਸੀਂ ਵਰਤੀਏ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾ ਸਕਦੀ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਤਾਂ ਇਹ ਆਪਣੇ ਖੁਰਾਕੀ ਤੱਤਾਂ ਦੀ ਵਜ੍ਹਾ ਨਾਲ ਰੋਗ ਪ੍ਰਤੀਰੋਧਕ ਸ਼ਮਤਾ ਵਧਾਉਂਦੀ ਹੈ, ਜਿਹਦੇ ਨਾਲ ਖੰਘ, ਜ਼ੁਕਾਮ, ਫਲੂ, ਵਾਇਰਲ ਬੁਖਾਰਾਂ ਤੋਂ ਸਾਡਾ ਬਚਾਅ ਹੋ ਜਾਂਦਾ ਹੈ। ਪਚਣਯੋਗ ਹੈ, ਹਲਕੀ ਪਚਣਯੋਗ ਹੋਣ ਕਰਕੇ ਗੈਸ, ਐਸਿਡਿਟੀ, ਪੇਟ ਦੇ ਭਾਰੀਪਣ ਨੂੰ ਘੱਟ ਕਰਦੀ ਹੈ। ਆਪਾਂ ਅਕਸਰ ਦੇਖਦੇ ਹਾਂ ਡਾਕਟਰਾਂ ਦੇ ਵੱਲੋਂ ਬਿਮਾਰ ਵਿਅਕਤੀ ਨੂੰ ਹਲਕਾ ਖਾਣਾ ਖਾਣ ਦੀ ਜੋ ਸਲਾਹ ਦਿੱਤੀ ਜਾਂਦੀ ਤੇ ਉਹਦੇ 'ਚ ਖਿਚੜੀ, ਦਲੀਆ ਵਗੈਰਾ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਤਾਂ ਜੇ ਖਿਚੜੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਮੂੰਗ ਕਾਫੀ ਮਾਤਰਾ ਦੇ ਵਿੱਚ ਪਾਈ ਹੁੰਦੀ ਹੈ। ਭਾਰ ਘਟਾਉਣ 'ਚ ਮਦਦਗਾਰ ਹੈ, ਫਾਈਬਰ ਯੁਕਤ ਹੋਣ ਕਰਕੇ, ਪੋਟਾਸ਼ੀਅਮ ਯੁਕਤ ਹੋਣ ਕਰਕੇ ਦਿਲ ਵਾਸਤੇ ਲਾਭਕਾਰੀ ਹੈ, ਕੋਲੈਸਟਰੋਲ ਨੂੰ ਘੱਟ ਕਰਦੀ ਹੈ ਇਹ, ਸ਼ੂਗਰ ਕੰਟਰੋਲ ਕਰਨ 'ਚ ਮਦਦਗਾਰ ਹੈ, ਚਮੜੇ ਅਤੇ ਵਾਲਾਂ ਵਾਸਤੇ ਠੀਕ ਹੈ, ਗਰਭਵਤੀ ਔਰਤਾਂ ਵਾਸਤੇ ਬਹੁਤ ਲਾਭਕਾਰੀ ਹੈ, ਸਰੀਰ 'ਚੋਂ ਜ਼ਹਿਰੀਲੇ ਤੱਤਾਂ ਨੂੰ ਬਾਹਰ ਕੱਢਦੀ ਹੈ। ਸੋ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾਉਂਦੀ ਹੈ। ਹੁਣ ਆਪਾਂ ਜ਼ਿਕਰ ਕਰਦੇ ਹਾਂ ਇਹਨੂੰ ਕਿਵੇਂ ਖਾਧਾ ਜਾਵੇ ਤਾਂ ਕਿ ਇਹ ਸਾਡੇ ਵਾਸਤੇ ਗੁਣਕਾਰੀ ਹੋਵੇ। ਤਾਂ ਖਾਣ ਦੇ ਕਈ ਤਰੀਕੇ, ਇੱਕ ਤਾਂ ਜਿਵੇਂ ਆਪਾਂ ਦਾਲ ਸਬਜ਼ੀ ਬਣਾਉਣਾ, ਦਾਲ ਬਣਾਉਣੇ ਆ, ਦਾਲ ਬਣਾ ਕੇ, ਇਸ ਤੋਂ ਇਲਾਵਾ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਇੱਕ ਜਾਂ ਦੋ ਰਾਤਾਂ ਰੱਖ ਕੇ ਭੁੰਗਰਾ ਕੇ ਸੁਬਾਹ ਨਿਰਣੇ ਪੇਟ ਖਾਧਾ ਜਾਵੇ ਤਾਂ ਬਹੁਤ ਉੱਚ ਕੁਆਲਿਟੀ ਦਾ ਜਿਹੜਾ ਹੈਗਾ ਇੱਕ ਫੂਡ, ਇਹਨੂੰ ਸੁਪਰ ਫੂਡ ਕਹਿ ਦਈਏ ਤਾਂ ਇਹ ਸੁਪਰ ਫੂਡ ਬਣ ਜਾਂਦੀ ਹੈ ਪੁੰਗਰੀ ਹੋਈ ਦਾਲ। ਅਕਸਰ ਡਾਕਟਰਾਂ ਵੱਲੋਂ ਜਿਹੜੇ ਲੋਕ ਜਾਂ ਖਾਸ ਕਰਕੇ ਜਿਹੜੇ ਸਾਡੇ ਬੱਚੇ ਨੇ ਜਾਂ ਖਿਡਾਰੀ ਨੇ, ਉਹਨਾਂ ਨੂੰ ਸਿਫਾਰਿਸ਼ ਕੀਤੀ ਜਾਂਦੀ ਕਿ ਪੁੰਗਰੀਆਂ ਦਾਲਾਂ ਤੁਸੀਂ ਖਾਓ, ਜਾਂ ਬਿਮਾਰੀ ਚੋਂ ਉੱਭਰਨ ਦੇ ਵਾਸਤੇ ਵੀ ਜਿਹੜਾ ਉਹ ਪੁੰਗਰੀਆਂ ਹੋਈਆਂ ਦਾਲਾਂ ਖਾਣ ਦੀ ਸਿਫਾਰਿਸ਼ ਹੈ ਡਾਕਟਰਾਂ ਵੱਲੋਂ ਕੀਤੀ ਜਾਂਦੀ, ਅਤੇ ਉਹਦੇ 'ਚ ਮੂੰਗ ਦਾਲ ਆ ਜਿਹੜੀ ਉਹ ਮੇਨ ਹੈ। ਇੱਕ ਤਾਂ ਇਹ ਹੋ ਗਿਆ ਵੀ ਇਹਨੂੰ ਅਸੀਂ ਕੱਚੇ ਰੂਪ ਦੇ ਵਿੱਚ ਹੀ ਪੁੰਗਰਾ ਕੇ ਅਸੀਂ ਖਾਂਦੇ ਹਾਂ ਤਾਂ ਉਹ ਇੱਕ ਅਲੱਗ ਤੋਂ ਫੂਡ ਬਣ ਜਾਂਦਾ ਹੈ, ਸੁਪਰ ਫੂਡ ਬਣ ਜਾਂਦਾ ਹੈ। ਦੂਸਰਾ ਆ ਗਿਆ, ਅਸੀਂ ਇਹਨੂੰ ਖਾਣੇ ਦੇ ਵਿੱਚ ਸ਼ਾਮਲ ਕਰਦੇ ਹਾਂ ਤਾਂ ਇਹਨੂੰ ਇਸੇ ਤਰ੍ਹਾਂ ਹੀ ਸਾਬਤ ਜਾਂ ਦਲੀ ਹੋਈ, ਜਾਣੀ ਕਿ ਛਿਲਕੇ ਸਮੇਤ, ਜਿਵੇਂ ਪਹਿਲਾਂ ਸਾਡੀਆਂ ਮਾਤਾ ਭੈਣਾਂ ਬਣਾਉਂਦੀਆਂ ਸੀ ਦਾਲ, ਬਜ਼ੁਰਗ ਮਾਤਾ ਬਣਾਉਂਦੀਆਂ ਸੀ, ਉਹਨਾਂ ਨੇ ਕੁੱਜੇ ਦੇ ਵਿੱਚ ਆਪਦੇ ਪਰਿਵਾਰ ਦੀ ਜ਼ਰੂਰਤ ਅਨੁਸਾਰ ਜਿੰਨੀ ਕੁ ਜ਼ਰੂਰਤ ਹੈ ਦਾਲ ਪਾ ਦੇਣੀ ਅਤੇ ਉਹਦੇ ਵਿੱਚ ਹੀ ਜਿਹੜੇ ਮਸਾਲੇ, ਤੇਲ, ਘਿਓ ਪਾ ਕੇ ਅਤੇ ਉਹਨੂੰ ਮੱਠੀ ਮੱਠੀ ਅੱਗ 'ਤੇ ਹਾਰੀ ਦੇ ਵਿੱਚ ਰੱਖ ਦੇਣਾ ਅਤੇ ਹੌਲੀ ਹੌਲੀ ਆਰਾਮ ਦੇ ਨਾਲ ਪੱਕੀ ਜਾਂਦੀ ਸੀ। ਤਾਂ ਉਹ ਜਿਹੜੀ ਬਣੀ ਹੋਈ ਦਾਲ ਦੇ ਵਿੱਚ ਸਾਰੇ ਖੁਰਾਕੀ ਤੱਤ ਵੀ ਮੌਜੂਦ ਰਹਿੰਦੇ ਸੀ ਔਰ ਉਹਦਾ ਇੱਕ ਆਪਣਾ ਵੱਖਰਾ ਟੇਸਟ ਵੀ ਹੁੰਦਾ ਸੀ, ਖਾਣ ਦੇ ਵਿੱਚ ਉਹ ਵੱਖਰਾ ਜ਼ਾਇਕਾ ਮਿਲਦਾ ਸੀ। ਅੱਜ ਕੱਲ੍ਹ ਕੁੱਕਰ ਦੇ ਵਿੱਚ ਬਣਾਈ ਜਾਂਦੀ ਹੈ, ਕੁੱਕਰ ਦੇ ਵਿੱਚ ਦਾਲ ਪੱਕਦੀ ਨਹੀਂ ਹੈ, ਦਾਲ ਗਲਦੀ ਹੈ। ਗਲ ਅਤੇ ਪੱਕਣ ਦੇ ਬਹੁਤ ਫਰਕ ਹੁੰਦਾ ਹੈ, ਗੁਣਾਂ ਦਾ ਫਰਕ ਪੈ ਜਾਂਦਾ ਹੈ। ਸੋ ਇੱਕ ਇਹ ਹੋ ਗਿਆ ਵੀ ਅਸੀਂ ਇਹਨੂੰ ਦਾਲ ਦੇ ਰੂਪ ਦੇ ਵਿੱਚ ਖਾ ਲੈਂਦੇ ਹਾਂ, ਪਰ ਇਹ ਖਿਆਲ ਰੱਖਣਾ, ਦਾਲ ਨੂੰ ਜਿਹੜਾ ਖਾਣਾ ਹੈ ਉਹ ਸੁਬਾਹ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ ਖਾਧਾ ਜਾਵੇ, ਜ਼ਿਆਦਾ ਬਿਹਤਰ ਹੈ, ਕਿਉਂਕਿ ਇਹਦੇ 'ਚ ਕਾਫੀ ਸਾਰੇ ਖੁਰਾਕੀ ਤੱਤ ਪਾਏ ਜਾਂਦੇ ਅਤੇ ਦਿਨ ਦੇ ਸਮੇਂ ਸਾਡੀ ਵਰਜਿਸ਼ ਹੁੰਦੀ ਰਹਿੰਦੀ ਹੈ, ਕੰਮ ਧੰਦਾ ਕਰਦਿਆਂ ਦੀ, ਅਤੇ ਸਰੀਰ ਇਹਨੂੰ ਆਸਾਨੀ ਦੇ ਨਾਲ ਜਿਹੜਾ ਉਹ ਵਰਤ ਲੈਂਦਾ ਇਹਦੇ ਵਿਚਲੇ ਖੁਰਾਕੀ ਤੱਤਾਂ ਨੂੰ। ਸੋ ਇਸ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਉਹ ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ ਦਾ ਮੂੰਗ ਦਾਲ ਦੇ ਨਾਲ ਸੰਬੰਧਿਤ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।